Waheguru ji ਕਾ ਖਾਲਸਾ, Waheguru Ji ki Fateh। ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਆਪ ਜੀ ਦੇ ਆਪਣੇ ਚੈਨਲ Shabad Kirtan Vibes ਤੇ। ਸੋ ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਉਣ ਵਾਲੇ ਪਾਵਨ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸ਼ਬਦ ਕਰਾਂਗੇ ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ, ਮੇਰੇ ਮਨ ਅਨੰਦ ਭਇਆ ਜੀਉ ਵਜੀ ਵਧਾਈ। ਇਹ ਪਾਵਨ ਪਵਿੱਤਰ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੋ ਸੌ ਸੰਤਾਲੀ ਦੋ ਸੌ ਸੰਤਾਲੀ ਅੰਗ ਤੇ ਸੁਭਾਇਮਾਨ ਹੈ ਸਾਧ ਸੰਗਤ ਜੀ। ਸੋ ਆਓ ਗੁਰਪੁਰਬ ਨੂੰ, ਆਉਣ ਵਾਲੇ ਪ੍ਰਕਾਸ਼ ਪੁਰਬ ਨੂੰ ਸਤਿਗੁਰਾਂ ਦੇ ਮੁੱਖ ਰੱਖ ਕੇ ਮੇਲ ਸਕੇਲ ਤੇ ਵੀਰਾਂ ਲਈ ਇਹ ਸ਼ਬਦ ਨੂੰ ਕਿੱਦਾਂ ਗਾਇਨ ਕਰਨਾ ਹੈ ਉਹ ਆਪਾਂ ਦੇਖਦੇ ਹਾਂ। ਇਸ ਸ਼ਬਦ ਨੂੰ ਗਾਇਨ ਕੀਤਾ ਹੈ ਜੀ ਭਾਈ ਸਾਹਿਬ ਭਾਈ Balpreet Singh ji Ludhiana ਵਾਲਿਆਂ ਨੇ। ਬੜੀ ਹੀ ਪਿਆਰੀ ਆਵਾਜ਼ ਵਿੱਚ ਔਰ ਬੜੀ ਹੀ ਪਿਆਰੀ ਤਰਜ਼ ਵਿੱਚ ਇਹ ਸ਼ਬਦ ਨੂੰ ਗਾਇਨ ਕੀਤਾ ਹੋਇਆ ਹੈ। ਸੋ ਮੇਲ ਸਕੇਲ ਤੇ ਆਓ ਵੀਰਾਂ ਲਈ ਇਹ ਸ਼ਬਦ ਨੂੰ ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਤਬਲੇ ਦੇ ਨਾਲ ਗਾਇਨ ਕਰਕੇ ਸਾਰਾ ਸ਼ਬਦ ਦੱਸਦਾ ਹਾਂ। ਉਸ ਉਪਰੰਤ ਇੱਕ ਇੱਕ ਸੁਰਾਂ ਨਾਲ ਆਪ ਜੀ ਨੂੰ ਸਥਾਈ ਅਤੇ ਅੰਤਰਾ ਪੂਰਾ ਸਮਝਾਉਣ ਦਾ ਯਤਨ ਕਰਾਂਗੇ ਜੀ। ਆਓ ਸ਼ੁਰੂ ਕਰਦੇ ਹਾਂ। ਤਬਲੇ ਵਿੱਚ ਤਾਲ ਵੱਜੇਗੀ, ਤਾਲ ਕੈਰਵਾ, ਅੱਠ ਮਾਤਰਾ ਦਾ ਤਾਲ ਹੈ। ਉਸ ਦਾ ਠੇਕਾ ਜਾਂ ਬੇਸਿਕ ਤਾਲ ਕੈਰਵਾ ਵਜਾਉਣੀ ਹੈ ਤਬਲੇ ਵਿੱਚ, ਸੋ ਇਸ ਦਾ ਆਪ ਜੀ ਨੇ ਧਿਆਨ ਰੱਖਣਾ। ਆਓ ਸਾਰਾ ਸ਼ਬਦ ਆਪ ਜੀ ਨੂੰ ਦਾਸ ਪਹਿਲਾਂ ਗਾਇਨ ਕਰਕੇ ਦੱਸਦਾ ਹੈ ਜੀ। ਇਸ ਨੂੰ ਸਾ ਮੰਨ ਕੇ ਚੱਲਣਾ ਹੈ, ਕਾਲੀ ਦੋ ਤੋਂ ਇੱਕ ਸੁਰ ਉੱਤੇ ਇੱਥੇ ਤਬਲਾ ਸੈੱਟ ਕਰਨਾ ਹੈ, ਸੋ ਇਹ ਵੀਰਾਂ ਨੇ ਧਿਆਨ ਰੱਖਣਾ ਖਾਸ। ਸ਼ੁਰੂ ਕਰਾਂਗੇ ਇਸ ਸੁਰ ਤੋਂ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ, ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ, ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਵਜੀ ਵਧਾਈ, ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ, ਮੇਰੇ ਮਨ ਅਨੰਦ ਭਇਆ ਜੀਉ। ਵਜੀ ਵਧਾਈ ਵਜੀ ਵਧਾਈ ਵਜੀ ਵਾਧਾਈ ਵਜੀ ਵਾਧਾਈ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਮਿਲਿਆ ਤਾ ਲਾਲ ਗੋਪਾਲ ਠਾਕੁਰ ਸਖੀ ਮੰਗਲ ਗਾਇਆ। ਮਿਲਿਆ ਤਾ ਲਾਲ ਗੋਪਾਲ ਠਾਕੁਰ ਸਖੀ ਮੰਗਲ ਗਾਇਆ, ਸਖੀ ਮੰਗਲ ਗਾਇਆ। ਸਭ ਮੀਤ ਪਾਈ ਵਾਹਿਗੁਰੂ, ਸਭ ਮੀਤ ਬੰਧਪ ਹਰਖ ਉਪਜਿਆ ਦੂਤ ਥਾਉ ਗਵਾਇਆ, ਦੂਤ ਥਾਉ ਗਵਾਇਆ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ, ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਅਨਹਦ ਵਾਜੇ ਵਜੇ ਘਰ ਮੈਂ ਪਿਰ ਸੰਗ ਸੇਜ ਵਿਛਾਈ, ਪਿਰ ਸੰਗ ਸੇਜ ਵਿਛਾਈ। ਅਨਹਦ ਵਾਜੇ ਵਜੇ ਘਰ ਮੈਂ ਪਿਰ ਸੰਗ ਸੇਜ ਵਿਛਾਈ, ਪਿਰ ਸੰਗ ਸੇਜ ਵਿਛਾਈ। ਬਿਨਵੰਤ ਨਾਨਕ ਸਹਿਜ ਰਹੈ ਹਰ ਮਿਲਿਆ ਕੰਤ ਸੁਖਦਾਈ, ਹਰ ਮਿਲਿਆ ਕੰਤ ਸੁਖਦਾਈ। ਬਿਨਵੰਤ ਨਾਨਕ ਸਹਿਜ ਰਹੈ ਹਰ ਮਿਲਿਆ ਕੰਤ ਸੁਖਦਾਈ, ਹਰ ਮਿਲਿਆ ਕੰਤ ਸੁਖਦਾਈ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਵਜੀ ਵਧਾਈ। ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਵੀਰਾਂ ਨੇ ਮੇਲ ਸਕੇਲ ਤੇ ਇਸੇ ਹੀ ਤਰ੍ਹਾਂ ਸਾਰਾ ਸ਼ਬਦ ਗਾਇਨ ਕਰਨਾ ਹੈ। ਬੜੀ ਬੜੀ ਹੀ ਸੌਖੀ ਤਰਜ਼ ਹੈ ਸਾਧ ਸੰਗਤ ਜੀ, ਬਹੁਤ ਪਿਆਰੀ ਤਰਜ਼ ਹੈ। ਸੋ ਆਓ ਹੁਣ ਸੁਰਾਂ ਦੇ ਨਾਲ ਇੱਕ ਇੱਕ ਕਰਕੇ ਪਿਆਰ ਨਾਲ ਬਿਲਕੁਲ ਹੌਲੀ ਹੌਲੀ ਆਪ ਜੀ ਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਇਹ ਸ਼ਬਦ ਦਾ ਸਥਾਈ ਕਿੱਦਾਂ ਗਾਇਨ ਕਰਨਾ ਹੈ, ਆਓ ਆਪਾਂ ਦੇਖਦੇ ਹਾਂ ਜੀ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਇੱਕ ਵਾਰੀ ਫੇਰ ਦੇਖਣਾ ਸਾਧ ਸੰਗਤ ਜੀ। ਮੇਰੇ ਮਨ ਅਨੰਦ ਭਇਆ ਜੀਉ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਮਨ ਅਨੰਦ ਭਇਆ ਜੀਉ। ਵਜੀ ਵਧਾਈ ਵਜੀ ਵਧਾਈ ਮਨ ਅਨੰਦ ਭਇਆ ਜੀਉ। ਮੇਰੇ ਮਨ ਅਨੰਦ ਭਇਆ ਜੀਉ। ਇੱਥੇ ਵੀਰਾਂ ਨੇ ਧਿਆਨ ਰੱਖਣਾ ਸਾਧ ਸੰਗਤ ਜੀ, ਵਜੀ ਵਧਾਈ ਵਜੀ ਵਧਾਈ ਇੱਕ ਵਾਰੀ ਗਾਇਨ ਕਰਨਾ ਹੈ, ਉਸ ਉਪਰੰਤ ਦੂਜੀ ਵਾਰੀ ਜਦੋਂ ਗਾਇਨ ਕਰਨਾ ਹੈ ਵਜੀ ਵਧਾਈ, ਉਸ ਨੂੰ ਛੇਤੀ ਗਾਇਨ ਕਰਕੇ ਨਾਲ ਹੀ ਮਨ ਆਨੰਦ ਭਇਆ ਜੀਓ ਉਸ ਨੂੰ ਗਾਇਨ ਕਰਨਾ ਹੈ। ਇਸ ਤਰ੍ਹਾਂ ਇੱਕ ਵਾਰੀ ਫੇਰ ਦੇਖਣਾ ਜੀ। ਵਜੀ ਵਧਾਈ ਵਜੀ ਵਧਾਈ, ਸੈਕੰਡ ਟਾਈਮ, ਵਜੀ ਵਧਾਈ ਵਜੀ ਵਧਾਈ ਮਨ ਆਨੰਦ ਭਇਆ ਜੀਓ। ਠੀਕ ਹੈ ਜੀ, ਇਸ ਤਰ੍ਹਾਂ ਆਪ ਜੀ ਨੇ ਗਾਇਨ ਕਰਨਾ ਹੈ। ਸੋ ਇਹ ਸੀ ਜੀ ਇਸ ਸ਼ਬਦ ਦਾ ਸਥਾਈ। ਆਓ ਹੁਣ ਇਸ ਸ਼ਬਦ ਦਾ ਅੰਤਰਾ ਮੇਲ ਸਕੇਲ ਤੇ ਕਿੱਦਾਂ ਗਾਇਨ ਕਰਨਾ ਹੈ ਜੀ, ਆਪ ਜੀ ਨੂੰ ਦੱਸਦੇ ਹਾਂ। ਮਿਲਿਆ ਤਾਂ ਲਾਲ ਗੋਪਾਲ ਠਾਕੁਰ, ਮਿਲਿਆ ਤਾਂ ਲਾਲ ਗੋਪਾਲ ਠਾਕੁਰ, ਸਖੀ ਮੰਗਲ ਗਾਇਆ। ਮਿਲਿਆ ਤਾਂ ਲਾਲ ਗੋਪਾਲ ਠਾਕੁਰ, ਸਖੀ ਮੰਗਲ ਗਾਇਆ, ਸਖੀ ਮੰਗਲ ਗਾਇਆ। ਸਭ ਮੀਤ ਪਾਈ ਬੰਧਪ ਹਰਖ ਉਪਜਿਆ, ਸਭ ਮੀਤ ਬੰਧਪ ਹਰਖ ਉਪਜਿਆ, ਦੂਤ ਥਾਉ ਗਵਾਇਆ। ਸਭ ਮੀਤ ਬੰਧਪ ਹਰਖ ਉਪਜਿਆ, ਦੂਤ ਥਾਉ ਗਵਾਇਆ, ਦੂਤ ਥਾਉ ਗਵਾਇਆ। ਘਰ ਲਾਲ ਆਇਆ ਪਿਆਰਾ, ਸਭ ਤਿਖਾ ਬੁਝਾਈ, ਮੇਰੇ ਮਨ ਅਨੰਦ ਭਇਆ ਜੀਉ। ਅਨਹਦ ਵਾਜੇ ਵਜਹਿ ਘਰ ਮੈਂ ਪਿਰ ਸੰਗ ਸੇਜ ਵਿਛਾਈ। ਅਨਹਤ ਵਾਜੇ ਵਜਹਿ ਘਰ ਮਹਿ ਪਿਰ ਸੰਗ ਸੇਜ ਵਿਛਾਈ। ਬਿਨਵੰਤ ਨਾਨਕ ਸਹਿਜ ਰਹੈ ਹਰ ਮਿਲਿਆ ਕੰਤ ਸੁਖਦਾਈ। ਬਿਨਵੰਤ ਨਾਨਕ ਸਹਿਜ ਰਹੈ ਹਰ ਮਿਲਿਆ ਕੰਤ ਸੁਖਦਾਈ। ਹਰ ਮਿਲਿਆ ਕੰਤ ਸੁਖਦਾਈ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਵਜੀ ਵਧਾਈ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ, ਮੇਰੇ ਮਨ ਅਨੰਦ ਭਇਆ ਜੀਉ। ਵਾਹਿਗੁਰੂ।
ਸੋ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਸਾਰਾ ਸ਼ਬਦ ਆਪ ਜੀ ਨੇ ਗਾਇਨ ਕਰਨਾ ਹੈ ਜੀ। ਬਹੁਤ ਹੀ ਪਿਆਰੀ ਤਰਜ਼ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਦਾਸ ਨੇ ਯਤਨ ਕੀਤਾ ਹੈ ਆਪ ਜੀ ਨੂੰ ਸਮਝਾਉਣ ਦਾ, ਇੱਕ ਇੱਕ ਸੁਰਾਂ ਰਾਹੀਂ ਕਿਸ ਤਰ੍ਹਾਂ ਇਸ ਸ਼ਬਦ ਨੂੰ ਗਾਇਨ ਕਰਨਾ ਹੈ। ਇੱਕ ਹੋਰ ਹੱਥ ਜੋੜ ਕੇ ਬੇਨਤੀ ਹੈ ਸਾਧ ਸੰਗਤ ਜੀ ਨੂੰ ਕਿ ਆਪ ਜੀ ਕਿਰਪਾ ਕਰਕੇ, ਹੱਥ ਜੋੜ ਕੇ ਬੇਨਤੀ ਹੈ, ਸਾਰਾ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਪੂਰਾ ਸ਼ਬਦ ਕਿੱਦਾਂ ਗਾਇਨ ਕਰਨਾ ਹੈ ਬਹੁਤ ਹੀ ਸੌਖੇ ਤਰੀਕੇ ਨਾਲ ਆਪ ਜੀ ਨੂੰ ਸਮਝ ਆ ਸਕੇ। ਸੋ ਇਹ ਬੇਨਤੀ ਪ੍ਰਵਾਨ ਕਰਨੀ ਜੀ। ਸੋ ਵੀਰਾਂ ਲਈ ਮੇਲ ਸਕੇਲ ਤੇ ਅੱਜ ਦਾ ਪਾਵਨ ਪਵਿੱਤਰ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਉਣ ਵਾਲੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅੱਜ ਆਪਾਂ ਨੇ ਗਾਇਨ ਕੀਤਾ ਹੈ ਜੀ। ਸੋ ਉਮੀਦ ਹੈ ਵੀਰ ਮੇਲ ਸਕੇਲ ਤੇ ਜ਼ਰੂਰ ਸ਼ਬਦ ਨੂੰ ਗਾਇਨ ਕਰਨਗੇ, ਪ੍ਰੈਕਟਿਸ ਕਰਨਗੇ ਵਾਜੇ ਤੇ। ਸੋ ਇੰਨੀ ਕੁ ਸੇਵਾ ਸਾਧ ਸੰਗਤ ਜੀ ਪ੍ਰਵਾਨ ਕਰਨੀ ਜੀ। ਦਾਸ ਬੜੀ ਜਲਦ ਇੱਕ ਹੋਰ ਨਵਾਂ ਸ਼ਬਦ ਲੈ ਕੇ ਆਪ ਰੱਬ ਰੂਪੀ ਸੰਗਤ ਦੇ ਚਰਨਾਂ ਵਿੱਚ ਹਾਜ਼ਰ ਹੋਏਗਾ। ਤਦ ਤੱਕ ਦਾਸ ਨੂੰ ਛੁੱਟੀਆਂ ਬਖਸ਼ੋ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।